ਪੁਰਾ ਮੁਰਾਦਪੁਰਾ ਆ ਗ੍ਰਾਮ ਦੇ ਮੁਰਾਦਪੁਰਾ ਦਾ ਗਵਾੜ ਬਣੇ ਕੋਲੇ ਪਿੰਡ ਇਹ ਮਤਲਬ ਪਿੰਡ ਪੁਖਰਾ ਪੈਂਦਾ ਵਾ ਹਾਜੀ ਹਾਜੀ ਚੋਟੇ ਚੋਟੇ ਪਿੰਡ ਵਈਏ ਐ ਬੋਜ ਟਮਾਟੇ ਨੂੰ ਕੋਣ ਤੁਸੀਂ ਗਾਏ ਸੀ ਮਿੰਟ ਦਾ ਬਾਈ ਆਹੋ ਆ ਲਓ ਵਾਹਿਗੁਰੂ ਵਾਹਿਗੁਰੂ ਜਪੋ ਸਤਨਾਮ ਸਤਨਾਮ ਦੇ ਨਾਮ ਦੀ ਵਾਹਿਗੁਰੂ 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 ਉਧਰ ਉਧਰ ਸਾਹਮਣੇ ਲਾਈਟ ਮਾਰੀ ਨਹੀਂ ਨਹੀਂ ਤੂੰ ਇਧਰ ਆ ਜਾ ਨਾ ਬੜਿਆ ਕੀ ਕੀ ਹੋ ਵਾਹਿਗੁਰੂ ਕਿਹੜੀ ਆਵੇ ਵਾਹਿਗੁਰੂ ਇਹਦਾ ਕਦੀਆਂ ਫੜੋਏ ਓਏ ਵਾਹਿਗੁਰੂ ਵਾਹਿਗੁਰੂ ਇਹ ਕੋਈ ਗੱਲ ਝੂਠੀ ਚੋਰਾ ਨਾ ਕਿਉਂ ਆ ਆ ਵੇਖੋ ਬਾਹਰਲਾ ਬਸਤਰ ਹਾਂਜੀ ਪੂਰੀ ਨਵਾਂ ਪਿਆ ਬਸਤਰ ਨੂੰ ਕੁਛ ਨਹੀਂ ਹੋਇਆ ਪੂਰੀ ਪਲੈਨਿੰਗ ਨਾ ਕੀਤੀ ਗਈ ਆ ਇਹ ਕੀਤੀ ਗਈ ਬਦਮੀ ਪਲਾਨਿੰਗ ਨਾ ਇਹਨਾਂ ਨੇ ਕੀਤੀ ਵਾਹਿਗੁਰੂ ਵਾਹਿਗੁਰੂ ਮਹਾਰਾਜ ਵਾਹਿਗੁਰੂ ਮਾਰੇ ਮਾਫ ਕਰਿਓ ਸਾਨੂੰ ਸਾਡੀਆਂ ਬਹੁਤ ਵੱਡੀਆਂ ਜਿਹੜੇ ਨਾ ਜਿੰਦ ਵੇ ਲੋ ਸਹੀ ਆ ਵਾਹਿਗੁਰੂ ਸੱਚੇ ਬਾਦਸ਼ਾਹ ਜੀ ਵਾਹਿਗੁਰੂ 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 ਮਹਾਰਾਜ ਬਖਸ਼ ਲੈਣਾ ਵਾਹਿਗੁਰੂ ਸੱਚੇ ਬਾਦਸ਼ਾਹ ਵਾਹਿਗੁਰੂ ਆਏ ਰਸਤ ਉਹ ਤੁਹਾਡੀ ਵਗਿਆ ਹੁਣ ਤੁਸੀਂ ਪਰ ਬਚਦੇ ਉਸੇ ਵਗਿਆ ਉਹ ਵੇਖੀ ਆਏ ਹੈ ਵਾਹਿਗੁਰੂ ਇਹ ਜਿਹੜੀ ਗੱਲ ਚੂਹੇ ਦੀ ਕਰਦੇ ਆ ਨਾ ਵੀਰ ਜੀ ਓਹੋ ਹੋ ਸੁਣੋ ਇਧਰ ਵਾਹਿਗੁਰੂ ਆਹ ਵੇਖ ਇਧਰ ਆ ਵੀ ਇਹ ਵੀ ਜੀ ਪੁੱਤ ਨਹੀਂ ਹੈਗਾ ਜੀ ਮੈਂ ਚੁੱਪ ਨਹੀਂ ਸਕਦਾ ਇਥੋਂ ਪ੍ਰਸ਼ਾਸਨ ਨੂੰ ਵਿਖਾਉਣਾ ਵਾ ਇਧਰ ਵੇਖ ਆਹ ਕਟਿੰਗ ਕੀਤੀ ਗਈ ਆ ਇਹ ਕਟਿਆ ਗਿਆ ਵਾ ਚੂਵੇ ਦਾ ਕੁਤਰਾ ਆ ਨੰਨ ਨੰਨ ਚੂਵੇ ਆ ਬਾ ਬਈਏ ਕੁਤਰੇ ਅੰਦਰ ਆ ਆ ਵੇਖੋ ਆ ਇਸ ਵਿੱਚ ਵਿੱਚ ਪਾ ਮੈਂ ਦੱਸਦਾ ਤੈਨੂੰ ਚੂਵੇ ਨੇ ਇੱਕ ਸਾਈਡ ਤੋਂ ਟੁਕਣਾ ਜਾਂ ਸਾਰੇ ਅੰਗ ਟੁਕਣ ਆ ਆ ਵੇਖ ਇੱਦਾਂ ਆ ਚੀਜ਼ ਵਾਹਿਗੁਰੂ ਵਾਹਿਗੁਰੂ ਵੇਖ ਲੈ ਚਾਦਰ ਪਾੜ ਖੇਰ ਚਲ ਤੇ ਗੱਲ ਤੇ ਇਹ ਵੀ ਚੂਹਾ ਜੂਆ ਚਾਦਰ ਪਾੜਨੀ ਚਾਹੀਦੀ ਚਾਦਰ ਤੇ ਪੂਰੀ ਸਹੀ ਆ ਚਾਦਰ ਪੂਰੀ ਸਹੀ ਆ ਨਹੀਂ ਪੂਰੀ ਪਲੈਨਿੰਗ ਨਾਲ ਪੂਰੀ ਪਲੈਨਿੰਗ ਨਾਲ ਬੇਦਵੀ ਹੋਈ ਆ ਉਹ ਪ੍ਰਕਾਸ਼ ਹੁੰਦਾ ਨਾ ਤੇ ਫਿਰ ਚੂਹੇ ਨੇ ਇੱਕ ਬਿੱਟੋਂ ਕੱਢਿਆ ਇਹ ਭਾਜੀ ਪੂਰੀ ਪਲੈਨਿੰਗ ਨਾਲ ਬੇਦਵੀ ਕੀਤੀ ਗਈ ਆ ਗੱਲ ਤੇ ਉਹ ਆ ਕਿ ਜੇ ਮੰਨ ਲਾ ਕਿ ਚੂਹੇ ਅੰਡੋ ਕਹਿੰਦਾ ਮੈਂ ਨਾ ਛਡਾ ਪੜ ਸੁਣ ਇਹ ਚੂਹੇ ਅੰਡੋ ਕਹਿੰਦਾ ਸਭ ਤੋਂ ਵੱਡੀ ਗੱਲ ਆ ਵੀ ਅੰਦਰ ਕਿਵੇਂ ਆ ਜਾਂਦਾ ਇੱਥੇ ਜੋਤ ਹੁਣ ਪ੍ਰਾਜ ਆਵੇ ਨਾ ਆਵੇ ਜਦੋਂ ਆਪਾਂ ਖਿੱਚ ਕੇ ਪਾੜਦੇ ਨਾ ਤੋ ਆਵੇ ਆ ਇਹ ਇੱਕੋ ਵਾਹਿਗੁਰੂ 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 ਮਹਾਰਾਜ ਸੱਚੇ ਬਾਦਸ਼ਾਹ ਮਾਫ ਕਰਿਓ ਵਾਹਿਗੁਰੂ ਆਵੇ ਨਾਲੇ ਬਾਪਾ ਜੀ ਉਹ ਵੀ ਫਿਰ ਇਹ ਵਾਹਿਗੁਰੂ ਪਿਛੇ ਰੋ ਵਾਹਿਗੁਰੂ ਪਿਛੇ ਰੋ ਥੋੜਾ ਪਿਛੇ ਰੋ ਵਾਹਿਗੁਰੂ ਆਹ ਇੰਦਾ ਚੁੱਕੋ ਭਾਈ ਆੜਾ ਵਾਹਿਗੁਰੂ ਮੈਂ ਫਟਿਆ ਹੁੰਦਾ ਨਾ ਜੇ ਮੈਂ ਖਿੱਚਦਾ ਕੋਈ ਅੰਗ ਨੂੰ ਵਾਹਿਗੁਰੂ ਵਾਹਿਗੁਰੂ ਓਏ ਹੋਏ ਸੱਚੇ ਬਾਦਸ਼ਾਹ ਮਾਫ ਕਰਿਓ ਮਹਾਰਾਜ ਹਾਏ ਮਹਾਰਾਜ ਓਏ ਹੋਏ ਹਾਏ ਯਾਰ ਨਹੀਂ ਯਾਰ ਲੈ ਲਓ ਬਈ ਇਹ ਭਾਜੀ ਪੂਰੀ ਪਲੈਨਿੰਗ ਨਾ ਬੇਦਬੀ ਕੀਤੀ ਹੈ ਇਹ ਬਈ ਆ ਭਾਜੀ ਇਹ ਕਿੰਨੇ ਕੀਤੀ ਆ ਆਪਣੇ ਬਗਜਾਂ ਦੇ ਬਹੁਤ ਵਧੀਆ ਮੈਂ ਇਹ ਸਾਰੇ ਮੁਕਾਉਂਗਾ ਕਿੰਡੀ ਹਾਲਾਤ ਮਾੜੀ ਹੋ ਗਈ ਜੀ ਮੇਰਾ ਗੁਰਦੁਆਰਾ ਮੇਰਾ ਯਾਰ ਤੁਸ ਕਰ ਜੋ ਜੀ ਜੇ ਕਿਸੇ ਨੇ ਆਪਣਾ ਕੋਈ ਵੀ ਨਿਚ ਕੀਤਾ ਨਾ ਇਥੇ ਨਿਜੀ ਗੁਰਦੁਆਰਾ ਪ੍ਰਬੰਧ ਦਾ ਇਹ ਵੋ ਟੋਮੇਟਾ ਲੈਣਾ ਜੇ ਅਜੀ ਸ਼ਰਦਾ ਨਹੀਂ ਹੁਣ ਜਿਹਨੇ ਕੇ ਰਣ ਕੀਤੀ ਤਾਂ ਮੈਂ ਇੱਥੇ ਪ੍ਰਬੰਧਕ ਤੇ ਉਹ ਪ੍ਰਬੰਧਕ ਤੇ ਇਹਦੀਆਂ ਚਾਬੀਆਂ ਉਹਦੀਆਂ ਚਾਬੀਆਂ ਆਪਣਾ ਹਿਸਾਬ ਲਾ ਲਿਓ ਵਾਹਿਗੁਰੂ ਮਹਾਰਾਜ ਬਖਸ਼ ਲਿਓ ਬਖਸ਼ ਲਿਓ ਵਾਹਿਗੁਰੂ ਵਾਹਿਗੁਰੂ ਬਿਲਕੁਲ ਨਹੀਂ ਬਣਦਾ ਇਹ ਬਦਬੀ ਇੱਧਰ ਵੇਖ ਤੂੰ ਕਿਹੜੀ ਸਿਆ ਇੱਧਰ ਕਿਤਰਾ ਵੱਡੂ ਵਿੱਚ ਚਾਦਰ ਵੇਖ ਤੂੰ ਚਾਦਰ ਬਿਲਕੁਲ ਨਵੀਂ ਦੂਰ ਟੁਕੂ 12 ਟੁਕੂ ਬਿਲਕੁਲ ਬਿਲਕੁਲ ਵਿੱਚ ਕਿਵੇਂ ਵੱਡੂ ਮਹਾਰਾਜ ਇਹ ਤੇ ਮਾਰੇ ਸੁਕਾ ਸਿੱਧੇ ਤਰ੍ਹਾਂ ਪਲੈਨਿੰਗ ਨਾ ਆਈ ਹੈ ਭਾਜੀ ਪੂਰੀ ਬਦਬੀਆਂ ਨੇ ਕੀਤੀ ਹੈ ਬਦਨਾਮ ਕਰਨ ਨੂੰ ਕੁਝ ਨੂੰ ਤੇ ਕਿੰਨੇ ਕਿੰਨੂ ਬਦਨਾਮ ਕਰ ਲਈ ਕੀਤੀ ਆ ਇਹ ਹੁਣ ਆਪਾਂ ਦੱਸਣਗੇ ਜਿਨਾ ਆਪਾਂ ਵੇਖਿਆ ਇਹ ਪਰ ਭਾਜੀ ਇਹ ਤੇ ਬਾਅਦ ਚ ਪਤਾ ਲੱਗੂ ਨਾ ਕਿੰਨੇ ਕੀਤੀ ਆ ਇਹ ਆਪਸ ਦੇ ਵਿੱਚ ਜਿੰਨੇ ਵੀ ਇਹ ਖੈ ਖਾਂਦੇ ਆ ਨਾ ਇਹਨਾਂ ਚੋਂ ਕਿਸੇ ਇੱਕ ਦਾ ਜਾਂ ਦੋ ਦਾ ਜਿਹਦਾ ਵੀ ਕੰਮ ਆ ਨਾ ਪਲੈਨਿੰਗ ਹੋਇਆ ਹੈ ਕੀ ਪਤਾ ਭਾਜੀ ਇਹਨਾਂ ਦਾ ਨਾਮ ਹੀ ਹੋਵੇ ਹੋ ਵੀ ਸਕਦਾ ਬਾਹਰੋਂ ਕੋਣ ਕਰ ਜੂਗਾ ਬਾਹਰੋਂ ਨਹੀਂ ਕੋਈ ਨਹੀਂ ਪਰ ਭਾਜੀ ਕੀ ਹੋ ਸਕਦਾ ਵਾ ਬਾਹਰੋਂ ਪਕਿੰਗ ਕਰਕੇ ਜਾਊਗਾ ਹੋ ਸਕਦਾ ਕੀ ਪਤਾ ਕਿ ਕੌਣ ਕਰ ਗਿਆ ਤਾਬੀਆਂ ਨਾ ਬੋਲਿਆ ਜਿੰਦਰਾ ਤੋੜ ਕੇ ਆਇਆ ਅੰਦਰ ਕੋਈ ਕਰਵਾ ਲਿਆ ਉਹ ਤੇ ਚਲ ਪਤਾ ਲੱਗ ਜੂਗਾ ਸਰ ਜਿਹੜਾ ਟੁੱਟਾ ਕੁ ਵੜਿਆ ਨਾ ਕੀ ਜਾ ਸਕਦੀ ਆ ਕਰਵਾਈ ਜਾ ਸਕਦੀ ਆ ਰੋਜ਼ ਚਾਬੀਆਂ ਨਾ ਬੂਹਾ ਖੋਲਦੇ ਆਏ ਠੀਕ ਆ ਨਾ ਰੋਜ਼ ਚਾਬੀਆਂ ਬੂਹਾ ਖੋਲਦੇ ਆਏ ਬਲੇਡ ਹਾਂਜੀ ਬਲੇਡ ਹੀ ਲੱਗਣ ਡਿਆ ਭਾਜੀ ਬਲੇਡ ਦਾ ਵੱਡੇ ਆ ਬਲੇਡ ਨਾਲ ਇਹ ਆਖੋ ਵਾਹਿਗੁਰੂ ਮਹਾਰਾਜ ਮਾਫ ਕਰਿਓ ਆ ਪਾਪ ਹੀ ਕੀਤਾ ਭਾਜੀ ਸ਼ਹੀਦੀ ਹਫ਼ਤੇ 'ਚ ਬਸੋ ਜੀ ਵਾਹਿਗੁਰੂ ਵਾਹਿਗੁਰੂ ਅਸੀਂ ਅਜੇ ਸੋਚੀ ਜਾਂਦੇ ਪਿੰਡਾਂ ਦੇ ਵਿੱਚ ਜੂਵੇਂ ਡੁਕਿਆ ਇਹ ਪਿੰਡ ਹੈ ਜੀ ਵਾਹਿਗੁਰੂ ਜੀ ਥੇ ਆਹ ਰਾਮਪੁਰਾ ਰਾਮਪੁਰਾ ਕਹਿੰਦੇ ਆ ਫਤਿਹ ਚੂਰੀਆਂ ਰੋਡ ਤੇ ਕਲੋਨੀ ਰਾਮਪੁਰਾ ਕਲੋਨੀ ਆ ਰਾਮਪੁਰਾ ਦੇ ਲੱਗੇ ਸਾਨੂੰ ਫੋਨ ਇੱਥੋਂ ਦੇ ਗੁਰੂ ਘਰ ਦੇ ਨਵੇਂ ਗ੍ਰੰਥੀ ਵੱਲੋਂ ਗਿਆ ਸੀਗਾ ਇਹਨਾਂ ਨਾਲ ਦੱਸਿਆ ਕਿ ਪ੍ਰੇਤਨਾ ਬਾਬਾ ਜੀ ਮੈਂ ਇੱਥੇ ਬਿਊਟੀ ਜਿਹੜੀ ਆ ਉਹ ਸ਼ੁਰੂ ਕੀਤੀ ਬਾਹਰ ਲੱਜੋ ਲੋੜੀ ਸ਼ੁਰੂ ਕੀਤੀ ਵਾਹਿਗੁਰੂ ਮਹਾਰਾਜ ਬਖਸ਼ੀ ਵਾਹਿਗੁਰੂ ਕੇ ਮਹਾਰਾਜ ਜੀ ਉਹ ਸੁਪਿਆ ਉਹ ਸੁਪ ਜਿਹੜਾ ਵਾ ਉਹ ਖੰਡ ਗਿਆ ਹੀਆਂ ਐਸ ਵੇਰੇ ਇੱਥੇ ਚੈੱਕ ਕੀਤਾ ਸਾਨੂੰ ਪਹਿਲਾਂ ਅੰਗ ਕਈ ਗੱਲ ਸੀ ਵੀ ਚੂਹੇ ਲੋਨ ਟੁੱਕਿਆ ਗਿਆ ਹਾਂਜੀ ਪਰ ਚੂਹੇ ਤੋਂ ਤਾਂ ਟੁੱਕਿਆ ਜਾਂਦਾ ਵੀ ਜੇ ਬਾਹਰਲੇ ਜਿਹੜੇ ਬਸਤਰੇ ਮਹਾਰਾਜ ਜੀ ਦੇ ਉਹ ਵੀ ਟੁੱਕੇ ਹੁੰਦੇ ਫਿਰ ਜਿਹੜਾ ਅੰਗ ਟੁੱਕੇ ਨੇ ਅੰਦਰ ਚਾਰ ਅੰਗ ਜਿਹੜੇ ਖੰਡਤ ਨੇ ਉਹ ਬਾਹਰ ਆ ਜਿਓ ਸਾਰੇ ਉਹ ਚਾਰ ਅੰਗ ਜਿਹੜੇ ਆ ਉਹ ਬਿਲਕੁਲ ਵਿੱਚੋਂ ਸਾਰੇ ਟੁੱਕੇ ਆ ਤੇ ਚੂਹਾ ਵਿੱਚ ਵੜ ਕੇ ਟੋਕ ਨਹੀਂ ਸਕਦਾ ਤੁਕ ਦਾ ਬਾਹਰ ਨਹੀਂ ਜੇ ਟੁਕਦਾ ਇਹਨਾਂ ਦੇ ਇਥੇ ਗੁਰੂ ਘਰ ਦਾ ਰਸਮੂਰ ਹੈ ਵੀ ਜਿਹੜਾ ਬੰਦਾ ਇਥੇ ਪਹਿਲਾਂ ਨੌਕਰੀ ਕਰਦਾ ਸੀ ਗੁਰੂ ਘਰ ਦੇ ਵਿੱਚ 14 ਤੋਂ 15 16 ਸਾਲਾਂ ਤੋਂ ਅਗਰ ਬੰਦਾ ਸੀ ਹਾਂਜੀ ਹਾਂਜੀ 15 16 ਸਾਲ ਤੋਂ ਇਥੇ ਇਹ ਸਿੰਘ ਕਰਦਾ ਸੀਗਾ ਡਿਊਟੀ ਗ੍ਰੰਥੀ ਦੀ ਠੀਕ ਹੈ ਇਹਦੇ ਨਾਲ ਪਿੰਡ ਦੇ ਕੁਝ ਬੰਦਿਆਂ ਦੇ ਵੱਲੋਂ ਇਹਨੂੰ ਕਿਹਾ ਵੀ ਤੂੰ ਸੇਵਾ ਛੱਡ ਗ੍ਰੰਥੀ ਨਵਾਂ ਲੈ ਕੇ ਆਉਣਾ ਸੀ ਜੋ ਅਸੀਂ ਇੱਥੇ ਨੂੰ ਸਾਨੂੰ ਪਤਾ ਲੱਗਿਆ ਇਹ ਕਹਿੰਦਾ ਸੀ ਕਿ ਮੈਂ ਸੇਵਾ ਕਿਉਂ ਛੱਡਾਂ ਮੇਰੀ ਕਰਮੀ ਹੱਸੋ ਇਹਦਾ ਆਪਸੀ ਕਲੇਸ਼ ਚੱਲਦਾ ਸੀ ਕਲੈਸ਼ ਨੂੰ ਚੱਲਦੇ-ਚੱਲਦੇ ਆ ਇੱਕ ਮਹੀਨਾ ਪਹਿਲਾਂ ਗੁਰੂ ਨਾਨਕ ਪਾਸ਼ਾ ਦੇ ਗੁਰਪੁਰਾ ਦੇ ਨੇ ਇਹਨੇ ਬੰਦੇ ਨੇ ਸੇਵਾ ਛੱਡਦੀ। ਸੇਵਾ ਜਦੋਂ ਇਹਨੇ ਛੱਡੀ ਚਾਬੀਆਂ ਨੇ ਆਪਣੇ ਬੱਚੇ ਇੱਥੇ ਭੇਜੀਆਂ। ਪਰ ਇਹਨੇ ਸੇਵਾ ਛੱਡਣ ਤੋਂ ਪਹਿਲਾਂ ਕਿਸੇ ਨੂੰ ਵੀ ਗੁਰੂ ਘਰ ਦਾ ਕੋਈ ਪ੍ਰਬੰਧ ਨਹੀਂ ਸਮਝ ਦੱਸਿਆ। ਵੀ ਕੀ ਬਣਿਆ ਵਾ ਕੀ ਬਣਾਇਆ ਵਾ ਕੀ ਹੈਗਾ ਕੀ ਨਹੀਂ ਹੈਗਾ। ਨਾ ਕੋਸ ਰੂਪ ਚੱਕਰਵਾਏ। ਇਹ ਮੰਨਦਾ ਵੀ ਇਹਨੇ ਗਲਤੀ ਕੀਤੀ। ਠੀਕ ਹੈ। ਅੱਜ 1 ਮਹੀਨਾ ਹੋ ਗਿਆ। ਇਹ ਨੂੰ ਕੇ ਨੂੰ ਗੁਰਪੁਰਪੁਰ ਤੋਂ ਪਹਿਲੇ ਗੁਰਪੁਰ ਲਾਲਾ ਤੂੰ ਗੁਰਨਾਨਕ ਸਾਹਿਬ ਗੁਰ ਤੋਂ ਲੈ ਕੇ ਅੱਜ ਇਹ ਸਿੰਘ ਦੇ ਇਲਾਵਾ ਇੱਥੇ 13 ਦਿਨ ਤੋਂ ਡਿਊਟੀ ਇਹ ਸ਼ੁਰੂ ਕੀਤੀ ਹੈ 13 ਦਿਨ ਪਹਿਲੇ ਤੇਨੂੰ ਇੱਥੇ ਜਨਦ ਨੂੰ 15 ਹੋ ਗਏ ਹੋਣਗੇ ਤੇ ਇਹਨੇ ਪਰ ਇਹਨੇ ਪਰਸੋਂ ਜਿੱਲਾ ਵਾ ਇਹਨੇ ਜਦੋਂ ਸੇਵਾ ਕਰਦਿਆਂ ਕਰਦਿਆਂ ਵੀ ਹੁਣ ਚਲੋ ਜਦੋਂ ਬੰਦਾ ਰੰਥੀ ਡਿਊਟੀ ਸਾਹਮ ਲੈਿੰਦਾ ਤੇ ਉਹ ਸਾਰੀ ਸੇਵਾ ਸਾਹਮ ਦਾ ਤੇ ਇਹਨੇ ਜਿਹੜੇ ਸੁਖਾਸਨ ਮਹਾਰਾਜ ਨੇ ਸੁਖਾਸਨ ਦੇਵ ਰਾਜਮਨ ਦੋ ਸਰੂਪ ਨੇ ਉਹਨਾਂ ਦੀ ਸੇਵਾ ਕਰਨ ਵਾਸਤੇ ਜਦੋਂ ਉਹਨਾਂ ਨੂੰ ਪ੍ਰਕਾਸ਼ਮਾਨ ਕੀਤਾ ਤੇ ਉਹਦੇ ਵਿੱਚ ਇੱਕ ਸਰੂਪ ਜਣਾ ਦੂਜਾ ਮਿਰਦੇ ਬਹੁਤ ਤੇ ਇਹ ਜਿਹੜਾ ਸਰੂਪ ਹੈ ਜਦੋਂ ਉਹਨੂੰ ਕੀਤਾ ਪ੍ਰਕਾਸ਼ਮਾਨ ਤੇ ਉਹ ਵਿੱਚੋਂ ਜਿਹੜੇ ਆਂਗਿਆ ਉਹ ਸਾਰੇ ਉਹ ਐ ਲੱਗਦਾ ਹੈ ਬਲੇਡ ਦਾ ਬਲੇਡ ਦਾ ਪਹਿਲਾਂ ਵੇਖਣ ਨੂੰ ਐ ਲੱਗਦਾ ਕਿ ਕਿਵੇਂ ਡੋਕੇ ਪਰ ਜਦੋਂ ਉਹ ਸਾਰਾ ਹੁਣ ਉਹਨੂੰ ਦੇਖਿਆ ਜੀ ਨੂੰ ਪਹਿਲਾਂ ਤਾਂ ਸਾਨੂੰ ਇਹ ਲੱਗਿਆ ਸੀ ਪਹਿਲਾਂ ਪਰ ਹੁਣ ਜਿਵੇਂ ਸਾਰਾ ਵੇਖਿਆ ਵਾ ਉਹਨੂੰ ਸਮਝਿਆ ਉਹਨਾਂ ਦੀ ਗੱਲਾਂ ਨੂੰ ਇਹਨਾਂ ਦੀ ਆਪਸੀ ਕਲੈਸ਼ ਨੂੰ ਵੇਖਿਆ ਤੇ ਉਹ ਬਦਮਈਆ ਉਹ ਕੀਤੀ ਗਈ ਆ ਉਹ ਕਦ ਨਾਲ ਕਟਿਆ ਵਾ ਕਿਵੇਂ ਕਟਿਆ ਇਹ ਤਾਂ ਚਲੋ ਦੱਸਣਗੇ ਮਹਾਰਾਜ ਪ੍ਰਗਟ ਕਰਨਗੇ ਖੇਡ ਆਪੇ ਸਾਰੀ ਇਹਨਾਂ ਚੋਂ ਕਿਹਨੇ ਨੇ ਕੀਤਾ ਪਰ ਇਹਨਾਂ ਦੀ ਆਪਸੀ ਕਲੈਸ਼ ਦੇ ਵਿੱਚ ਚੌਧਰ ਪੋਣੇ ਦੇ ਕਰਕੇ ਹੋਇਆ ਕਿਉਂਕਿ ਜੇ ਬੇਦਵੀ ਹੋਈ ਹੁੰਦੀ ਤਾਂ ਜਿੰਦਾ ਟੁੱਟਦਾ ਠੀਕ ਹੈ ਨਾ ਬੇਦਵੀ ਕਰ ਗਿਆ ਬਾਹਰੋਂ ਕੋਈ ਤੇ ਬਾਹਰੋਂ ਕਾ ਕੋਈ ਵੜ ਜਾਂਦਾ ਤੇ ਜਿੰਦਾ ਤੋੜ ਕੇ ਅੰਦਰ ਲੰਘਦਾ ਨਾ ਤੇ ਜਦੋਂ ਇਹ ਦੁਬਾਰਾ ਸੇਵਾ ਕਰਨ ਸਿਰ ਜਿੰਦਾ ਟੁੱਟਾ ਹੁੰਦਾ ਉਹ ਤਾਂ ਜਿਹੜੇ ਬੱਜੇ ਖੋਲਦੇ ਰੋਜ ਇਹ ਜੋ ਉਹ ਤੇ ਪ੍ਰਕਾਸ਼ ਕਰਨ ਜਿੰਦਾ ਰੋਜ ਖੋਲਦੇ ਬੱਜਾ ਪਰ ਭਾਜੀ ਕੀ ਗੱਲ ਹੈਗੀ ਹੈ ਨਾ ਇੱਕ ਮੇਰੀ ਬੇਨਤੀ ਸੁਣੋ ਤੇਰੋਂ ਤੋਂ ਪਹਿਲਾਂ ਬੂਆ ਖੁੱਲਾਂ ਹੁੰਦਾ ਤੇਰੋਂ ਤੋਂ ਪਹਿਲਾਂ ਬੂਆ ਖੁੱਲਾਂ ਹੁੰਦਾ ਸੀ ਬੇਨਤੀ ਇਹ ਵੀ ਸੁਣੋ ਨਾ ਜਿਹੜਾ ਸਰਪੰਚ ਜਿਹੜਾ ਪ੍ਰਕਾਸ਼ ਹੀ ਨਹੀਂ ਕੀਤਾ ਉਹਦਾ ਤੇ ਉਹ ਪਤਾ ਹੀ ਨਹੀਂ ਕਿੰਨੇ ਚਿਰ ਤੋਂ ਹੁਣ ਵੱਡੀ ਗੱਲ ਇਹ ਆ ਕਿ ਮਹੀਨਾ ਤਾਈ ਨੂੰ ਹੋ ਗਿਆ ਇਹਨੇ ਆ ਕੇ ਪ੍ਰਕਾਸ਼ ਨਹੀਂ ਕੀਤਾ ਸਰੂਪ ਉਹ ਪਰ ਇਹ ਬਾਬਾ ਜੀ ਕਹਿੰਦੇ ਆ ਕਿ ਮੈਂ ਸੱਤਨੇ ਸਰੂਪਾਂ ਨੂੰ ਬਾਰੀ-ਬਾਰੀ ਪ੍ਰਕਾਸ਼ ਕਰਦਾ ਇੱਕ ਸਰੂਪ ਮਰਦਿਆ ਉਹਨੂੰ ਘਟ ਕਰਦਾ ਸੀ ਪਰ ਇਹ ਜਿਹੜੇ ਦੋ ਸਰੂਪ ਆ ਮੈਂ ਬਾਰੀ-ਬਾਰੀ ਹਫ਼ਤੇ 'ਚ ਦੋਰੀ ਪ੍ਰਕਾਸ਼ ਕਰਦਾ ਸੀ ਜੇ ਬਾਬਾ ਇੱਕ ਮਹੀਨਾ ਪਹਿਲਾਂ ਹਫ਼ਤੇ ਦੋਰੀ ਪ੍ਰਕਾਸ਼ ਕਰਦਾ ਸੀਗਾ ਫਿਰ ਬੇਦਵੀਂ ਮਹੀਨੇ ਦੇ ਵਿੱਚ ਫਿਰ ਦੱਸੋ ਵੀ ਬੇਦਵੀਂ ਜਿਹੜੀ ਆ ਉਹ ਬਾਬੇ ਦੇ ਜਾਣ ਤੋਂ ਲੈ ਕੇ ਹੁਣ ਦੇ ਇਹਨਾਂ ਦਿਨਾਂ ਵਿੱਚ ਦੀ ਦੇਣ ਦੇ ਵਿੱਚ ਹੋਈ ਬਾਕੀ ਕੈਮਰੇ ਵੇਖਾਂਗੇ ਆਪਾਂ ਕੈਮਰੇ ਵੀ ਕੈਮਰੇ ਦੀ ਕਰਦੇ ਆਂ ਵੇਖੋ ਕਰਨ ਕਰਕੇ ਆ ਜੇ ਤਰਾਸ ਦੀ ਹੈ ਤਰਾਸ ਦੀ ਹੈ ਜੇ ਗ੍ਰੀਨ ਰਿਕਾਰਡਿੰਗ ਹੁੰਦੀ ਕੈਮਰੇ ਚ ਉਹ ਤਾਂ ਟੀਵੀ ਪਰਸਲੇ ਲੈ ਜਾਣਾ ਆਓ ਜੇ ਵੱਲ ਪਰਸਲੇ